ਸਗਲ ਧਰਮ ਮੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਕਹਿੰਦੇ ਸਾਰੇ ਧਰਮਾਂ ਦੇ ਵਿੱਚੋਂ ਚੰਗਾ ਉਹ ਧਰਮ ਹੈ ਜਿਹੜਾ ਸਾਨੂੰ ਨਾਮ ਜਪਣਾ ਸਿਖਾਉਂਦਾ ਤੇ ਜਿਹੜਾ ਨਿਰਮਲ ਕਰਮ ਕਰਨ ਵਾਸਤੇ ਕਹਿੰਦਾ ਹੈ। ਤੇ ਸਭ ਤੋਂ ਚੰਗਾ ਕਰਮ ਜਿਹੜਾ ਉਹ ਭਾਈ ਹੈ ਹੀ ਨਾਮ ਜਪਣਾ। ਜਗ ਪੁੰਨ ਕਰਨੇ ਕਰਮ ਧਰਮ ਪਾਖੰਡ ਜੋ ਦੀਸੈ, ਤਿਨ ਜਮ ਜਗਾਤੀ ਲੁਟੈ। ਗੁਰੂ ਨਾਨਕ ਸਾਹਿਬ ਮਹਾਰਾਜ ਇੱਕ ਜਗ੍ਹਾ ਗਏ, ਕਹਿੰਦੇ ਜੀ ਇੱਥੋਂ ਦਾ ਰਾਜਾ ਜਿਹੜਾ ਹੈ ਬੜਾ ਧਰਮੀ ਰਾਜਾ, ਬੜੇ ਜੱਗ ਕਰਦਾ, ਬੜੇ ਲੰਗਰ ਲਾਉਂਦਾ। ਗੁਰੂ ਨਾਨਕ ਸਾਹਿਬ ਮਹਾਰਾਜ ਉਹਦੇ ਰਾਜ ਦੇ ਵਿੱਚ ਜਦੋਂ ਗਏ, ਜਾ ਕੇ ਰਾਜੇ ਦੇ ਦਰਬਾਰ ਪਹੁੰਚੇ। ਰਾਜੇ ਨੇ ਬੜਾ ਆਦਰ ਕੀਤਾ, ਬੜਾ ਮਾਣ ਕੀਤਾ ਵੀ ਸਾਧੂ ਆਏ, ਸੰਤ ਆਏ। ਵਿਰਲੇ ਵਿਰਲੇ ਧਰਮੀ ਰਾਜੇ ਹੁੰਦੇ ਵਿਰਲੇ। ਮਾਇਆ ਦੇ ਵਿੱਚ ਰਹਿ ਕੇ ਧਰਮ ਕਮਾਉਣਾ ਵਿਰਲਿਆਂ ਦੇ ਹਿੱਸੇ ਦੇ ਵਿੱਚ ਆਉਂਦਾ। ਚਲੋ ਗਰੀਬ ਬੰਦਾ, ਉਹਨੂੰ ਆਸ ਹੁੰਦੀ ਹੈ ਮੈਨੂੰ ਧਨ ਮਿਲ ਜਾਵੇਗਾ, ਦੌਲਤ ਮਿਲ ਜਾਵੇਗੀ। ਪਰ ਅਮੀਰ ਬੰਦਾ ਜਿਹਦੇ ਕੋਲ ਸਾਰਾ ਕੁਝ ਹੁੰਦਾ ਹੈ, ਉਹ ਬਹੁਤਾ ਧਰਮੀ ਨਹੀਂ ਹੁੰਦਾ। ਕਈ ਵਾਰੀ ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣਈ ਬਹੁ ਰੋਲ ਘਚੋਲਾ। ਉਹ ਜਾਂਦੀ ਸੰਗਤ ਨੂੰ ਵੀ ਮਾੜਾ ਚੰਗਾ ਕਹਿੰਦਾ ਰਹਿੰਦਾ। ਐਡਾ ਪਿੰਡ ਹੁੰਦਾ, ਹੁੰਦੇ ਦੀਵਾਨਾਂ ਨੂੰ ਵੀ ਮਾੜਾ ਚੰਗਾ ਬੋਲਦਾ ਰਹਿੰਦਾ ਵੀ ਕੀ ਕਰਾਉਣਾ ਦੀਵਾਨ ਲਵਾ ਕੇ, ਕਿਤੇ ਬਾਰਾਂ ਸਾਲਾਂ ਬਾਅਦ ਲਵਾ ਲਿਆ ਕਰੋ ਕੁੰਭ ਦੇ ਮੇਲੇ ਵਾਂਗੂ। ਗਿਣਤੀ ਜਿਹੜੇ ਮਾੜਿਆਂ ਦੇ ਵਿੱਚ ਹਰ ਸਾਲ ਰਲਦੇ ਜਾਂਦੇ ਐ, ਉਹਨਾਂ ਨੂੰ ਕੋਈ ਨਹੀਂ ਗਿਣਦਾ। ਜੇ ਪੰਜ ਸੱਤ ਬੰਦੇ ਪਿੰਡੋਂ ਅੰਮ੍ਰਿਤ ਛਕ ਲੈਣ, ਕਹਿੰਦੇ ਵੀ ਪਿਛਲੀ ਵਾਰੀ ਬਹੁਤ ਗੁਰੂ ਦੇ ਲੜ ਲੱਗ ਗਏ ਸੀ। ਪੰਜ ਸੱਤ ਬੰਦਿਆਂ ਦੀ ਗਿਣਤੀ ਕੀਤੀ ਜਾਂਦੀ ਹੈ। ਜਿਹੜੇ ਪੰਜਾਹ ਸੱਠ ਬੰਦੇ ਨਸ਼ਿਆਂ ਦੇ ਵਿੱਚ, ਵਿਕਾਰਾਂ ਦੇ ਵਿੱਚ ਪੈ ਗਏ, ਉਹਨਾਂ ਨੂੰ ਕੋਈ ਨਹੀਂ ਗਿਣਦਾ। ਕਹਿੰਦੇ ਤਾਂ ਕਲਯੁਗ ਦਾ ਸੁਭਾਅ ਹੀ ਹੈ ਨੀਵੇਂ ਪਾਸੇ ਵੱਲ ਨੂੰ ਜਾਣਾ। ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣਈ ਬਹੁ ਰੋਲ ਘਚੋਲਾ। ਇਸੇ ਕਰਕੇ ਜਗ੍ਹਾ ਜਗ੍ਹਾ ਗੁਰੂ ਸਾਹਿਬਾਂ ਨੇ ਫਰਮਾਇਆ, ਧਨ ਜੋਬਨ ਕਾ ਗਰਬ ਨਾ ਕੀਜੈ, ਕਾਗਦ ਜਿਉ ਗਲ ਜਾਹੇਗਾ।
ਜਿਵੇਂ ਪਾਣੀ ਦੇ ਵਿੱਚ ਡਿੱਗਿਆ ਹੋਇਆ ਕਾਗਜ਼ ਗਲ ਜਾਂਦਾ ਨਾ, ਕਹਿੰਦੇ ਇਦਾਂ ਹੀ ਧਨ ਜੋਬਨ ਆਪਣੀ ਜਵਾਨੀ ਦਾ, ਆਪਣੇ ਧਨ ਦਾ ਹੰਕਾਰ ਨਾ ਕਰੀ। ਇਦਾਂ ਹੀ ਇਹ ਗਲ ਜਾਂਦੇ ਐ, ਇਦਾਂ ਹੀ ਇਹ ਖਤਮ ਹੋ ਜਾਂਦੇ ਐ। ਪਰ ਸਾਨੂੰ ਮਾਣ ਰਹਿੰਦਾ ਓਨਾ ਚਿਰ ਜਿੰਨਾ ਚਿਰ ਇਹ ਚੀਜ਼ ਸਾਡੇ ਕੋਲੋਂ ਜਾਂਦੀ ਨਹੀਂ, ਓਨਾ ਚਿਰ ਸੋਝੀ ਨਹੀਂ ਆਉਂਦੀ। ਸੋਝੀ ਆਉਣ ਲੱਗਦੀ ਹੈ ਜਦੋਂ ਕਾਲੇ ਕੇਸਾਂ ਤੋਂ ਚਿੱਟੇ ਹੋਣ ਲੱਗ ਜਾਂਦੇ ਹੈ, ਜਦੋਂ ਚੰਗੀ ਤਰ੍ਹਾਂ ਬੋਲਿਆ ਨਹੀਂ ਜਾਂਦਾ, ਰੁੱਧਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰੈ ਪ੍ਰਾਨੀ। ਸੋ ਕਹਿਣ ਤੋਂ ਭਾਵ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਗਏ, ਉਹਨੇ ਆਦਰ ਸਤਿਕਾਰ ਕੀਤਾ ਤੇ ਗੁਰੂ ਸਾਹਿਬ ਕਹਿਣ ਲੱਗੇ ਕਿ ਹੇ ਰਾਜਨ, ਕੀ ਕਰਦਾ ਹੁੰਦਾ? ਕਹਿੰਦਾ ਮਹਾਰਾਜ ਤੁਹਾਡੀ ਕਿਰਪਾ ਨਾਲ ਜੱਗ ਕਰੀਦਾ, ਪੁੰਨ ਕਰੀਦਾ ਹੈ, ਦਾਨ ਕਰੀਦਾ, ਲੰਗਰ ਲਾਈਦੇ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਤਾਂ ਸਾਰੇ ਜੀਰੋਆਂ ਦੇ ਬਰਾਬਰ ਹੀ ਨੇ, ਇਹ ਸਿਫਰ ਦੇ ਬਰਾਬਰ ਹੀ ਨੇ। ਕਹਿੰਦੇ ਸਾਨੂੰ ਤਾਂ ਦੱਸਿਆ ਸੀ ਪੁੰਨ ਦਾਨ ਕਰਨੇ ਚੰਗੇ ਹੁੰਦੇ ਐ, ਲੰਗਰ ਲਾਉਣੇ ਚੰਗੇ ਐ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਇਹ ਕਲਯੁਗ ਦਾ ਸਮਾਂ ਹੈ, ਲੰਗਰ ਲਾਉਣਾ ਮਾੜਾ ਨਹੀਂ, ਪੁੰਨ ਦਾਨ ਕਰਨਾ, ਭੰਡਾਰਾ ਕਰਨਾ ਮਾੜਾ ਨਹੀਂ, ਪਰ ਉਦੋਂ ਪਹਿਲਾਂ ਸਾਡੇ ਕੋਲ ਵਾਹਿਗੁਰੂ ਦਾ ਨਾਮ ਹੋਣਾ ਜ਼ਰੂਰੀ ਹੈ। ਜੇ ਇਹ ਜ਼ੀਰੋਆਂ ਨੇ ਨਾ, ਤਾਂ ਵਾਹਿਗੁਰੂ ਦਾ ਨਾਮ ਜਿਹੜਾ ਉਹ ਏਕ ਹੈ। ਏਕਾ ਏਕਾ ਲਾ ਕੇ ਤੇ ਉਦੋਂ ਮਗਰ ਫਿਰ ਇਹ ਜ਼ੀਰੋ ਲੱਗ ਜਾਵੇ, ਭਾਵੇਂ ਉਹ ਜੱਗ ਦੀ ਹੈ, ਭਾਵੇਂ ਲੰਗਰ ਦੀ ਹੈ, ਭਾਵੇਂ ਸੇਵਾ ਦੀ ਹੈ, ਕਹਿੰਦੇ ਉਹ ਦਸ ਗੁਣਾ ਵੱਧ ਜਾਂਦੀ ਹੈ, ਦਸ ਗੁਣਾ ਉਹਦਾ ਫਲ ਫਿਰ ਦਸ ਗੁਣਾ ਜ਼ਿਆਦਾ ਹੋ ਜਾਂਦਾ। ਜੇ ਪੱਲੇ ਨਾਮ ਨਹੀਂ, ਪੱਲੇ ਨਾਮ ਨਹੀਂ ਹੈ, ਫਿਰ ਭਾਵੇਂ ਜੋ ਮਰਜ਼ੀ ਕਰੀ ਜਾ, ਉਹ ਤਾਂ ਸਿਫਰ ਹੀ ਰਹਿੰਦੀ ਹੈ, ਜ਼ੀਰੋ ਹੀ ਰਹਿੰਦੀ ਹੈ। ਹਰ ਇੱਕ ਯੁੱਗ ਦਾ ਆਪਣਾ ਕਰਮ ਹੁੰਦਾ, ਹਰ ਇੱਕ ਸਮੇਂ ਦੀ ਆਪਣੀ ਫਸਲ ਹੁੰਦੀ ਹੈ। ਕਹਿੰਦੇ ਇਸੇ ਤਰ੍ਹਾਂ ਇਹ ਸਮਾਂ ਆਇਆ, ਅਬ ਕੱਲੂ ਆਇਓ ਰੇ, ਇੱਕ ਨਾਮ ਬੋਵੋ ਬੋਵੋ ਅਣਰੁੱਤ ਨਾਹੀ ਨਾਹੀ, ਮਤ ਭਰਮ ਭੂਲੋ ਭੂਲੋ। ਕਹਿੰਦੇ ਸਮਾਂ ਆਇਆ, ਵਾਹਿਗੁਰੂ ਦੇ ਨਾਮ ਬੀਜਣ ਦਾ ਸਮਾਂ ਆਇਆ।
ਸਭ ਤੋਂ ਜ਼ਰੂਰੀ ਕਲਯੁਗ ਦੇ ਵਿੱਚ ਮਨ ਹਾਲੀ ਕਿਰਸਾਣੀ ਕਰਨੀ, ਸ਼ਰਮ ਪਾਣੀ, ਤਨ ਖੇਤ, ਨਾਮ ਬੀਜ, ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਤੇ ਜੇ ਨਾਮ ਨਹੀਂ ਪੱਲੇ ਤੇ ਫਿਰ ਸਾਰੀਆਂ ਹੀ ਕਹਿੰਦੇ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਹੋਸ਼ੀਆਂ ਹੀ ਨੇ।